ਮੋਦੀ ਸਾਬ੍ਹ, ਅਪਮਾਨ ਰਾਹੁਲ ਨੇ ਨਹੀਂ, ਮੈਂ ਤੁਹਾਨੂੰ ਹੁਣ ਇਹ ਦੱਸਣਾ ਚਾਹੁੰਦਾ ਵੀ ਇਹ ਅਪਮਾਨ ਸਿੱਖਾਂ ਦਾ ਜਾਂ ਗੁਰੂਆਂ ਦਾ ਰਾਹੁਲ ਗਾਂਧੀ ਨੇ ਨਹੀਂ ਕੀਤਾ, ਸਗੋਂ ਤੁਸੀਂ ਰਵਨੀਤ ਬਿੱਟੂ ਦੀ ਤੁਲਨਾ ਜਿਹੜੀ ਗੁਰੂਆਂ ਦੇ ਨਾਲ ਕਰਕੇ ਤੁਸੀਂ ਗੁਰੂਆਂ ਤੇ ਸਿੱਖਾਂ ਦਾ ਜਿਹੜਾ ਅਪਮਾਨ ਕਰ ਰਹੇ ਹੋ। ਹੁਣ ਮੈਂ ਤੁਹਾਨੂੰ ਯਾਦ ਦਿਵਾਉਣਾ, ਲੱਖਾਂ ਕਿਸਾਨ ਦਿੱਲੀ ਦੇ ਵਿੱਚ ਧਰਨਾ ਲਗਾ ਕੇ ਬੈਠੇ ਸੀਗੇ, ਤੁਹਾਡੇ ਕਈ ਭਾਜਪਾ ਨੇਤਾਵਾਂ ਵੱਲੋਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਦੇਸ਼ ਧਰੋਹੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀਗਾ। ਸਗੋਂ ਉੱਥੇ ਜਿਹੜੀ ਸੰਗਤ ਆ, ਉਹ ਜਿਹੜੇ ਕਿਸਾਨ ਸੀਗੇ ਉਹ ਸੰਗਤ ਦੇ ਰੂਪ 'ਚ ਬੈਠੇ ਸੀ ਔਰ ਸਾਡੇ 'ਚ ਤੇ ਮੰਨਿਆ ਜਾਂਦਾ ਕਿ ਸੰਗਤ ਜਿਹੜੀ ਉਹ ਗੁਰੂ ਦਾ ਰੂਪ ਹੁੰਦੀ ਆ, ਉਹਨਾਂ ਦੇ ਉੱਪਰ ਇਹੋ ਜਿਹੇ ਜਿਹੜੇ ਕੱਸੇ ਗਏ ਤੰਜ ਘਟੀਆ ਕਿਸਮ ਦੇ, ਕੀ ਇਹ ਗੁਰੂਆਂ ਦਾ ਅਪਮਾਨ ਨਹੀਂ ਸੀਗਾ? ਕੀ ਇਹ ਨੌਤ ਵੱਲੋਂ ਸਾਹਿਬੇ ਹਸੀਅਤ ਸਾਡੀਆਂ ਉੱਥੇ ਮਾਵਾਂ ਧੀਆਂ ਜਿਹੜੀਆਂ ਉਹ ਬੈਠੀਆਂ ਸੀਗੀਆਂ, ਉਹਨਾਂ ਨੂੰ 100-100 ਰੁਪਈਆ ਦਿਹਾੜੀ ਦੇ ਉੱਪਰ ਆਈਆਂ ਜਨਾਨੀਆਂ ਕਹਿ ਕੇ ਸੰਬੋਧਨ ਕੀਤਾ ਗਿਆ, ਦਿਹਾੜੀ ਦੇ ਉੱਤੇ ਆਈਆਂ ਔਰਤਾਂ ਕਹਿ ਕੇ ਸੰਬੋਧਨ ਕੀਤਾ ਗਿਆ। ਕੀ ਇਹ ਗੁਰੂਆਂ ਦਾ ਅਪਮਾਨ ਨਹੀਂ ਸੀਗਾ? ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਸੀਗਾ? ਪੰਜਾਬ ਦਾ ਕਿਸਾਨ ਮਜ਼ਦੂਰ ਇਹ ਭੁੱਖਾ ਮਰ ਰਿਹਾ, ਆਪਣੀ ਉਹਦੀ ਰੋਜੀ ਰੋਟੀ ਦੇ ਪ੍ਰਬੰਧ ਉਹਨੂੰ ਕਰਨਾ ਪੈਂਦਾ ਵਾ। ਨਰੇਗਾ ਜਾਂ ਜਿਹਨੂੰ ਹੁਣ ਨਵਾਂ ਨਾਂ ਦੇ ਦਿੱਤਾ ਜੀ ਰਾਮ ਜੀ, ਉਹਦੇ ਰਾਹੀਂ ਰੋਟੀ ਨਾ ਦੇ ਕੇ ਸਗੋਂ ਉਹਨਾਂ ਨੂੰ ਇੱਜ਼ਤ ਮਾਣ ਦੀ ਰੋਟੀ ਦਾ ਪ੍ਰਬੰਧ ਕਰੋ। ਇਹ ਭੀਖ ਹੈ ਬਿਜਲੀ ਦੇਣੀ, ਇਸ ਤਰੀਕੇ ਦਿਹਾੜੀ ਦੇਣੀ, ਇੱਜ਼ਤ ਮਾਣ ਦੀ ਰੋਟੀ ਦਾ ਪ੍ਰਬੰਧ ਕਰੋ। ਪੰਜਾਬ ਨੂੰ ਵਪਾਰ ਦਿਓ, ਪੰਜਾਬ ਦਾ ਬਾਰਡਰ ਖੋਲੋ, ਪੰਜਾਬ ਆਪ ਹੀ ਖੁਸ਼ਹਾਲ ਹੋ ਜਾਣਾ ਵਾ। ਪੰਜਾਬ ਦੇ ਲੋਕਾਂ ਦਾ ਇੱਜ਼ਤ ਮਾਣ ਬਹਾਲ ਕਰੋ, ਤੁਹਾਡੀ ਦਿੱਲੀ ਬੈਠਿਆਂ ਵੀ ਲੋਕ ਸਰਕਾਰ ਬਣਾ ਦੇਣ। ਇਹ ਕੰਮ ਨਾ ਕਰੋ, ਇਹਨਾਂ ਚੀਜ਼ਾਂ ਨੇ ਤੇ ਅੱਗੇ ਹੀ ਪੰਜਾਬ ਨੂੰ ਖਾ ਲਿਆ। ਅੱਗੇ 84 ਵਾਲੇ ਦੌਰ ਦੇ ਵਿੱਚ ਅੱਜ ਵੀ ਉਹ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ। ਜੇ ਪੰਜਾਬ 'ਚ ਤੁਸੀਂ ਵਾਕਿਆ ਹੀ ਸਰਕਾਰ ਬਣਾਉਣਾ ਚਾਹੁੰਦੇ ਹੋ ਦਿਲ ਨਾਲ, ਧੱਕੇ ਨਾਲ ਤੇ ਤੁਸੀਂ ਜਿਹੜੀ ਮਰਜ਼ੀ ਸਟੇਟ 'ਚ ਬਣਾ ਲੈਂਦੇ ਹੋ। ਜੇ ਵਾਕਿਆ ਹੀ ਪੰਜਾਬੀਆਂ ਦਾ ਦਿਲ ਜਿੱਤਣਾ ਚਾਹੁੰਦੇ ਹੋ ਤੇ ਪੰਜਾਬ ਉੱਜੜ ਗਿਆ, ਇਹਦਾ ਬਾਰਡਰ ਖੋਲੋ, ਇੱਥੇ ਵਪਾਰ ਦਾ ਬੰਦੋਬਸਤ ਕਰੋ, ਇੱਥੇ ਬੱਚਿਆਂ ਨੂੰ ਰੁਜ਼ਗਾਰ ਦਿਓ, ਇੱਥੇ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਹੋਣ, ਇੱਥੇ ਮਜ਼ਦੂਰਾਂ ਦੀਆਂ ਲੋੜਾਂ ਪੂਰੀਆਂ ਹੋਣ, ਨਾ ਕਿ ਲੋਕਾਂ ਨੂੰ ਜਾਤਾਂ ਪਾਤਾਂ ਤੇ ਧਰਮਾਂ ਦੇ। ਜਦੋਂ ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਦਾ ਸੰਸਦ ਦੇ ਬਾਹਰ ਇੱਕ ਦੂਜੇ ਨਾਲ ਟਾਕਰਾ ਹੁੰਦਾ ਔਰ ਰਾਹੁਲ ਗਾਂਧੀ ਵੱਲੋਂ ਰਵਨੀਤ ਬਿੱਟੂ ਨੂੰ ਮਾਈ ਟ੍ਰੇਟਰ ਫਰੈਂਡ, ਮੇਰਾ ਗੱਦਾਰ ਦੋਸਤ ਕਹਿ ਕੇ ਜਦੋਂ ਸੰਬੋਧਨ ਕੀਤਾ ਗਿਆ, ਉਸ ਤੋਂ ਬਾਅਦ ਸੰਸਦ ਦੇ ਅੰਦਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਮਾਣਯੋਗ ਪ੍ਰਧਾਨ ਮੰਤਰੀ ਵੱਲੋਂ ਜਿਹੜੀ ਪ੍ਰਤੀਕਿਰਿਆ ਆਉਂਦੀ ਆ ਇਸ ਗੱਦਾਰ ਸ਼ਬਦ ਦੇ ਉੱਪਰ, ਇਸ ਬਿੱਟੂ ਨੂੰ ਗੱਦਾਰ, ਰਵਨੀਤ ਬਿੱਟੂ ਨੂੰ ਗੱਦਾਰ ਕਹਿਣ ਦੇ ਉੱਪਰ ਜਿਹੜੀ ਉਹਨਾਂ ਦੀ ਪ੍ਰਤੀਕਿਰਿਆ ਆਉਂਦੀ ਆ, ਉਹਦੇ ਬਾਰੇ ਮੈਂ ਸਾਰਿਆਂ ਨਾਲ ਗੱਲ ਸਾਂਝੀ ਕਰਨ ਲੱਗਾ ਕਿ ਪ੍ਰਧਾਨ ਮੰਤਰੀ ਜੀ ਵੱਲੋਂ ਅੰਦਰ ਸੰਸਦ 'ਚ ਖਲੋ ਕੇ ਕਿਹਾ ਜਾਂਦਾ ਕਿ ਜਿਹੜਾ ਸ਼ਬਦ ਗੱਦਾਰ ਸ਼ਬਦ ਰਵਨੀਤ ਬਿੱਟੂ ਨੂੰ ਰਾਹੁਲ ਗਾਂਧੀ ਵੱਲੋਂ ਬੋਲਿਆ ਗਿਆ, ਉਹ ਕੇਵਲ ਬਿੱਟੂ ਦਾ ਅਪਮਾਨ ਨਹੀਂ ਹੈ, ਉਹ ਸਿੱਖਾਂ ਦਾ ਅਪਮਾਨ ਹੈ, ਉਹ ਸਿੱਖ ਗੁਰੂਆਂ ਦਾ ਅਪਮਾਨ ਹੈ। ਮੋਦੀ ਸਾਬ੍ਹ, ਅਪਮਾਨ ਰਾਹੁਲ ਨੇ ਨਹੀਂ, ਮੈਂ ਤੁਹਾਨੂੰ ਹੁਣ ਇਹ ਦੱਸਣਾ ਚਾਹੁੰਦਾ ਵੀ ਇਹ ਅਪਮਾਨ ਸਿੱਖਾਂ ਦਾ ਜਾਂ ਗੁਰੂਆਂ ਦਾ ਰਾਹੁਲ ਗਾਂਧੀ ਨੇ ਨਹੀਂ ਕੀਤਾ, ਸਗੋਂ ਤੁਸੀਂ ਰਵਨੀਤ ਬਿੱਟੂ ਦੀ ਤੁਲਨਾ ਜਿਹੜੀ ਗੁਰੂਆਂ ਦੇ ਨਾਲ ਕਰਕੇ ਤੁਸੀਂ ਗੁਰੂਆਂ ਤੇ ਸਿੱਖਾਂ ਦਾ ਜਿਹੜਾ ਅਪਮਾਨ ਕਰ ਰਹੇ ਹੋ। ਹੁਣ ਮੈਂ ਤੁਹਾਨੂੰ ਯਾਦ ਦਿਵਾਉਣਾ ਚਾਹੁੰਦਾ ਮੋਦੀ ਸਾਬ੍ਹ ਕਿ ਜਦੋਂ ਪੰਜਾਬ ਦੇ ਲੱਖਾਂ ਕਿਸਾਨ ਦਿੱਲੀ ਦੇ ਵਿੱਚ ਧਰਨਾ ਲਗਾ ਕੇ ਬੈਠੇ ਸੀਗੇ, ਤੁਹਾਡੇ ਕਈ ਭਾਜਪਾ ਨੇਤਾਵਾਂ ਵੱਲੋਂ ਉਹਨਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀਗਾ, ਉਹਨਾਂ ਨੂੰ ਦੇਸ਼ ਧਰੋਹੀ ਕਹਿ ਕੇ ਸੰਬੋਧਨ ਕੀਤਾ ਜਾਂਦਾ ਸੀਗਾ। ਸਗੋਂ ਉੱਥੇ ਜਿਹੜੀ ਸੰਗਤ ਆ, ਉਹ ਜਿਹੜੇ ਕਿਸਾਨ ਸੀਗੇ ਉਹ ਸੰਗਤ ਦੇ ਰੂਪ 'ਚ ਬੈਠੇ ਸੀ ਔਰ ਸਾਡੇ 'ਚ ਤੇ ਮੰਨਿਆ ਜਾਂਦਾ ਕਿ ਸੰਗਤ ਜਿਹੜੀ ਉਹ ਗੁਰੂ ਦਾ ਰੂਪ ਹੁੰਦੀ ਆ, ਉਹਨਾਂ ਦੇ ਉੱਪਰ ਇਹੋ ਜਿਹੇ ਜਿਹੜੇ ਕੱਸੇ ਗਏ ਤੰਜ ਘਟੀਆ ਕਿਸਮ ਦੇ, ਕੀ ਇਹ ਗੁਰੂਆਂ ਦਾ ਅਪਮਾਨ ਨਹੀਂ ਸੀਗਾ? ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਸੀਗਾ? ਤੁਹਾਡੇ ਨਵੇਂ-ਨਵੇਂ ਬਣੇ ਐਮਪੀ ਜਿਨ੍ਹਾਂ ਨੂੰ ਤੁਸੀਂ ਟਿਕਟ ਦਿੱਤੀ ਕੰਗਣਾ ਰਣੌਤ ਵੱਲੋਂ, ਸਾਹਿਬੇ ਹਸੀਅਤ ਸਾਡੀਆਂ ਉੱਥੇ ਮਾਵਾਂ ਧੀਆਂ ਜਿਹੜੀਆਂ ਉਹ ਬੈਠੀਆਂ ਸੀਗੀਆਂ, ਉਹਨਾਂ ਨੂੰ 100-100 ਰੁਪਈਆ ਦਿਹਾੜੀ ਦੇ ਉੱਪਰ ਆਈਆਂ ਜਨਾਨੀਆਂ ਕਹਿ ਕੇ ਸੰਬੋਧਨ ਕੀਤਾ ਗਿਆ, ਦਿਹਾੜੀ ਦੇ ਉੱਤੇ ਆਈਆਂ ਔਰਤਾਂ ਕਹਿ ਕੇ ਸੰਬੋਧਨ ਕੀਤਾ ਗਿਆ। ਕੀ ਇਹ ਗੁਰੂਆਂ ਦਾ ਅਪਮਾਨ ਨਹੀਂ ਸੀਗਾ? ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਸੀਗਾ? ਸਗੋਂ ਇਹੋ ਜਿਹੀ ਘਟੀਆ ਸ਼ਬਦਾਵਲੀ ਜਿਹੜੀ ਕੰਗਣਾ ਰਣੌਤ ਦੇ ਵੱਲੋਂ ਵਰਤੀ ਗਈ, ਉਸ ਤੋਂ ਬਾਅਦ ਤੁਸੀਂ ਉਹਨੂੰ ਭਾਜਪਾ ਦੀ ਟਿਕਟ ਦਿੱਤੀ ਔਰ ਉਹਨੂੰ ਐਮਪੀ ਜਿਹੜਾ ਨਵਾਜ ਦਿੱਤਾ ਗਿਆ। ਤੁਸੀਂ ਤਾਂ ਸਗੋਂ ਉਹਦੇ ਸ਼ਬਦਾਂ ਦੀ ਜਿਹੜੀ ਤਾਈਦ ਕੀਤੀ, ਉਹਨਾਂ ਦੀ ਪੁਸ਼ਟੀ ਕੀਤੀ, ਉਹਦੇ ਨਾਲ ਸਹਿਮਤੀ ਜਤਾਈ, ਉਹਨੂੰ ਐਡੇ ਵੱਡੇ ਅਹੁਦੇ ਦੇ ਉੱਤੇ ਬਿਠਾ ਕੇ। ਨੰਬਰ 3, ਤੁਹਾਡੇ ਇੱਕ ਮੰਤਰੀ ਦੇ ਬੇਟੇ ਵੱਲੋਂ ਉੱਤਰ ਪ੍ਰਦੇਸ਼ ਦੇ ਵਿੱਚ ਧਰਨੇ ਉੱਪਰ ਬੈਠੇ ਕਿਸਾਨਾਂ ਦੇ ਉੱਪਰ ਗੱਡੀ ਚੜ੍ਹਾ ਕੇ ਉਹਨਾਂ ਨੂੰ ਦਰੜ ਕੇ ਮਾਰ ਦਿੱਤਾ ਗਿਆ ਸੀਗਾ, ਜਿਨ੍ਹਾਂ ਦੇ ਵਿੱਚ ਸਿੱਖ ਕਿਸਾਨਾਂ ਦੇ ਬੱਚੇ ਵੀ ਸੀਗੇ ਤੇ ਸਿੱਖ ਕਿਸਾਨ ਵੀ ਸੀਗੇ। ਉਸ ਮੰਤਰੀ ਦੇ ਬੇਟੇ ਦੇ ਉੱਪਰ ਕਾਰਵਾਈ ਕਰਨ ਲਈ ਉਹਨੂੰ ਲੋਕਾਂ ਨੂੰ ਜੂਝਣਾ ਪਿਆ, ਜਥੇਬੰਦੀਆਂ ਨੂੰ ਜੂਝਣਾ ਪਿਆ। ਕੀ ਇਹ ਸਿੱਖਾਂ ਤੇ ਗੁਰੂਆਂ ਦਾ ਅਪਮਾਨ ਨਹੀਂ ਸੀਗਾ ਕਿ ਉਹਦੇ ਉੱਤੇ ਫੌਰੀ ਕਾਰਵਾਈ ਹੋ ਜਾਣੀ ਚਾਹੀਦੀ ਸੀਗੀ? ਅੱਗੇ ਆਓ, ਰਾਮ ਰਹੀਮ ਜਿਹਨੇ ਦਸਵੇਂ ਪਾਤਸ਼ਾਹ ਦੀ ਨਕਲ ਕੀਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਅੱਜ ਤੱਕ ਪੰਜਾਬ ਉਹ ਅੱਗ ਝੱਲਣ ਡਿਆ ਵਾ। ਉਹਨੂੰ ਬਾਰ-ਬਾਰ ਇਲੈਕਸ਼ਨ ਦੇ ਦੌਰਾਨ ਪਰੋਲ ਦਿੱਤੀ ਜਾਂਦੀ ਆ, ਉਹਦੇ ਜਨਮ ਦਿਨ ਦੇ ਉੱਤੇ ਪਰੋਲ ਦਿੱਤੀ ਜਾਂਦੀ ਆ, ਉਹਦੇ ਸਮਾਗਮਾਂ ਦੇ ਉੱਤੇ ਉਹਨੂੰ 60-60 40-40 ਦਿਨ ਦੀ ਛੁੱਟੀ ਦਿੱਤੀ ਜਾਂਦੀ ਆ। ਕੀ ਇਹ ਗੁਰੂਆਂ ਦਾ ਅਪਮਾਨ ਨਹੀਂ ਹੈ? ਕੀ ਇਹ ਸਿੱਖਾਂ ਦਾ ਅਪਮਾਨ ਨਹੀਂ ਹੈ? ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਤੁਸੀਂ ਪੰਜਾਬ ਦੌਰੇ ਦੇ ਉੱਤੇ ਆਏ ਸੀਗੇ। ਸਾਰਾ ਪੰਜਾਬ ਵੀ ਉਦੋਂ ਸੋਚ ਰਿਹਾ ਸੀਗਾ ਕਿ ਪੰਜਾਬ ਲਈ ਬਹੁਤ ਵੱਡੇ ਤੁਸੀਂ ਐਲਾਨ ਕਰਕੇ ਜਾਓਗੇ, ਪੰਜਾਬ ਦੇ ਪ੍ਰਤੀ ਜਿਹੜੀ ਤੁਹਾਡੀ ਸੋਚ ਹੈ ਉਹ ਸੁਹਿਰਦ ਹੈ। ਉਸ ਸਮੇਂ ਕਿਸਾਨਾਂ ਵੱਲੋਂ ਤੁਹਾਡਾ ਵਿਰੋਧ ਕੀਤਾ ਗਿਆ, ਚੰਨੀ ਦੇ ਉੱਤੇ ਇਹ ਦੋਸ਼ ਲੱਗੇ ਗਏ ਕਿ ਤੁਹਾਨੂੰ ਸੁਰੱਖਿਆ ਦਾ ਇੰਤਜ਼ਾਮ ਨਹੀਂ ਕੀਤਾ। ਮੈਂ ਵੀ ਇਹ ਗੱਲ ਬੋਲੀ ਸੀ ਕਿ ਪ੍ਰਧਾਨ ਮੰਤਰੀ ਨੂੰ ਆਉਣ ਦੇਣਾ ਚਾਹੀਦਾ ਸੀਗਾ, ਉਹਨਾਂ ਨੂੰ ਸੁਣਨਾ ਚਾਹੀਦਾ ਸੀਗਾ ਔਰ ਸ਼ਾਇਦ ਉਹ ਪੰਜਾਬ ਨੂੰ ਜਿਹੜਾ ਬਹੁਤ ਕੁਝ ਦੇ ਕੇ ਜਾਂਦੇ ਔਰ ਲੋਕਾਂ ਨੇ ਮੌਕਾ ਜਿਹੜਾ ਹੱਥੋਂ ਗਵਾ ਲਿਆ। ਪਰ ਉਸ ਤੋਂ ਬਾਅਦ ਹੁਣ ਤੁਸੀਂ ਚੰਦ ਦਿਨ ਪਹਿਲਾਂ ਇਸ ਵਾਰ ਡੇਰਾ ਸੱਚਖੰਡ ਬੱਲਾਂ ਵਿਖੇ ਆਏ, ਉਚੇਚਾ ਦੌਰਾ ਕਰਨ ਲਈ ਤੁਸੀਂ ਡੇਰੇ ਵਿਖੇ ਆਏ ਹੋ ਔਰ ਸਾਰਾ ਪੰਜਾਬ ਤੁਹਾਨੂੰ ਰੀਝ ਨਾਲ ਦੇਖ ਰਿਹਾ ਸੀ। ਬਹੁਤ ਸਾਰੇ ਲੋਕਾਂ ਨੇ ਪੋਸਟਾਂ ਵੀ ਪਾਈਆਂ ਸੀ। ਮੈਂ ਵੀ ਇਹ ਕਿਹਾ ਸੀਗਾ ਕਿ ਮੋਦੀ ਸਾਹਿਬ ਜੇ ਪੰਜਾਬ ਆ ਰਹੇ ਹੋ ਤੇ ਭਾਜਪਾ ਦੀ ਤਰੱਕੀ ਲਈ ਨਹੀਂ, ਪੰਜਾਬ ਦੀ ਤਰੱਕੀ ਲਈ ਆਓ। ਔਰ ਉੱਥੇ ਤੁਹਾਡੇ ਵੱਲ ਸਾਰਿਆਂ ਨੇ ਨਿਗਾਹ ਗੱਡੀ ਸੀ ਕਿ ਬਹੁਤ ਵੱਡੇ ਅੱਜ ਐਲਾਨ ਹੋਣਗੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਆ ਰਿਹਾ, ਚਾਹੇ ਉਹ ਡੇਰੇ ਵਿਖੇ ਹੀ ਨਤਮਸਤਕ ਹੋਣ ਲਈ ਬਹਾਨੇ ਨਾਲ ਉੱਥੇ ਆ ਰਿਹਾ ਵਾ। ਬਹੁਤ ਸਾਰੇ ਲੋਕਾਂ ਨੇ ਸੋਚਿਆ ਸੀ ਕਿ ਅੱਜ ਐਲਾਨ ਹੋਣਗੇ, ਪੰਜਾਬ ਦੇ ਹਾਲਾਤ ਏਡੇ ਬਦਤਰ ਨੇ, ਤੁਸੀਂ ਕੁਝ ਨਾ ਕੁਝ ਐਲਾਨ ਕਰਕੇ ਜਾਓਗੇ, ਪਰ ਸਿਵਾਏ ਵੋਟਾਂ ਪੱਕੀਆਂ ਕਰਨ ਤੋਂ ਤੁਸੀਂ ਉੱਥੇ ਕੁਝ ਵੀ ਨਹੀਂ ਕਰਕੇ ਗਏ। ਕੀ ਇਹ ਪੰਜਾਬ ਦਾ ਬਹੁਤ ਵੱਡਾ ਅਪਮਾਨ ਨਹੀਂ ਹੈ? ਇਸ ਵਾਰ ਤੇ ਤੁਹਾਡਾ ਕਿਸੇ ਨੇ ਵਿਰੋਧ ਵੀ ਨਹੀਂ ਕੀਤਾ, ਸਗੋਂ ਸਾਡੇ ਵਰਗੇ ਲੋਕਾਂ ਨੇ ਵੀ ਤੁਹਾਡੀਆਂ ਪੋਸਟਾਂ ਪਾਈਆਂ, ਉਹਦੇ ਉੱਤੇ ਇਸ਼ਤਿਹਾਰ ਪਾਏ ਕਿ ਮੋਦੀ ਸਾਹਿਬ ਤੁਹਾਡਾ ਪੰਜਾਬ ਆਉਣ ਤੇ ਸਵਾਗਤ ਹੈ, ਪਰ ਪੰਜਾਬ ਲਈ ਕੁਝ ਨਾ ਕੁਝ ਕਰਕੇ ਜਾਓ। ਅੱਗੇ ਆਓ, ਚੰਦ ਦਿਨ ਪਹਿਲਾਂ ਦੇਸ਼ ਦਾ ਬਜਟ ਪੇਸ਼ ਕੀਤਾ ਗਿਆ। ਪੂਰੇ ਬਜਟ ਦੇ ਵਿੱਚ ਪੰਜਾਬ ਲਈ ਕੁਝ ਨਹੀਂ ਰੱਖਿਆ ਗਿਆ। ਪੰਜਾਬ ਲਈ ਕੀ ਰੱਖਣਾ ਸੀ? ਪੰਜਾਬ ਦਾ ਕਿਤੇ ਜ਼ਿਕਰ ਵੀ ਨਹੀਂ ਕੀਤਾ ਗਿਆ। ਕੀ ਇਹ ਪੰਜਾਬੀਆਂ ਦਾ ਅਪਮਾਨ ਨਹੀਂ ਹੈ? 7,85,000 ਕਰੋੜ ਰੁਪਈਆ ਦੇਸ਼ ਦੇ ਡਿਫੈਂਸ ਫੰਡ ਦੇ ਉੱਤੇ ਰੱਖਿਆ ਗਿਆ, ਦੇਸ਼ ਦੀ ਸੁਰੱਖਿਆ ਦੇ ਉੱਤੇ ਰੱਖਿਆ ਗਿਆ। ਪੰਜਾਬ ਵੀ ਤੇ ਹਰ ਵੇਲੇ ਦੇਸ਼ ਦੀ ਰੱਖਿਆ ਲਈ ਵੱਡਾ ਯੋਗਦਾਨ ਪਾਉਂਦਾ, ਤਤਪਰ ਰਹਿੰਦਾ, ਕੱਲਾ ਕੱਲਾ ਬੱਚਾ ਬੱਚਾ ਤੱਕ ਜਦੋਂ ਜੰਗ ਲੱਗਦੀ ਆ ਜਾਂ ਇਹੋ ਜਿਹੇ ਮਾਹੌਲ ਬਣਦੇ ਨੇ, ਉਹ ਸੇਵਾ ਦੇ ਵਿੱਚ ਲੱਗਣ ਦੀ ਕੋਸ਼ਿਸ਼ ਕਰਦਾ, ਆਪਣਾ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦਾ ਵਾ। ਚਾਹੇ ਉਹ ਆਪਰੇਸ਼ਨ ਸੰਧੂਰ ਹੋਵੇ, ਚਾਹੇ ਉਹ ਸਰਜੀਕਲ ਸਟ੍ਰਾਈਕ ਹੋਵੇ, ਪੰਜਾਬ ਨੇ ਅੱਜ ਤੱਕ ਕਿਤੇ ਦੇਸ਼ ਨੂੰ ਪਿੱਠ ਨਹੀਂ ਵਿਖਾਈ। ਜੇ 7,85,000 ਕਰੋੜ ਦਾ ਜਿਹੜਾ ਫੰਡ ਆ ਉਹ ਡਿਫੈਂਸ ਲਈ ਰੱਖਿਆ ਜਾ ਸਕਦਾ ਵਾ, ਤੇ ਪੰਜਾਬ ਦੇ ਉੱਤੇ ਜਿਹੜਾ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ, ਜੇ ਉਹਨੂੰ ਵੀ ਉਹਦੇ ਵਿੱਚ ਮਾਫ ਕਰ ਦਿੰਦੇ ਤੇ ਅੱਜ ਜਿਹੜਾ ਪੰਜਾਬ ਪੂਰੀ ਤਰ੍ਹਾਂ ਜਿਸ ਕਰਜ਼ੇ ਨੇ ਪੰਜਾਬ ਨੂੰ ਤਬਾਹ ਕਰਕੇ ਰੱਖ ਦਿੱਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਲੋਕ ਕਹਿੰਦੇ ਆ ਕਰਜ਼ੇ ਮਾਫੀ ਦੇ ਉੱਤੇ ਬੜੇ ਬੜੇ ਆਪੋ ਆਪਣੀ ਵੱਖਰੇ ਰਾਏ ਦਿੰਦੇ ਨੇ ਕਿ ਇਹ ਕਰਜ਼ਾ ਜਿਹੜਾ ਵਾ ਇਹਦੇ ਨਾਲ ਫ੍ਰੀ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਇੱਥੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਕਰਜ਼ਾ ਚੜ੍ਹਿਆ ਕਦੋਂ ਸੀਗਾ? ਜਦੋਂ ਮਾੜਾ ਦੌਰ ਸੀਗਾ, 84 ਤੋਂ ਬਾਅਦ 10-12 ਸਾਲ ਪੰਜਾਬ ਨੇ ਕਾਲਾ ਦੌਰ ਹੰਢਾਇਆ ਵਾ, ਉਦੋਂ ਪੰਜਾਬ ਦੇ ਉੱਤੇ ਕਰਜ਼ਾ ਚੜ੍ਹਿਆ ਸੀਗਾ 50,000 ਲੱਖ ਕਰੋੜ ਰੁਪਈਏ ਦਾ। ਕਰਜ਼ਾ ਤੇ ਘਰ ਦੇ ਵਿੱਚ ਕਿਸੇ ਨਾਲ ਲਿਆ ਹੋਵੇ ਤੇ ਉਹ ਵਧਦਾ ਵਧਦਾ ਵੱਧ ਜਾਂਦਾ ਵਾ। ਅੱਜ 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਵਾ ਤੇ ਉਹ ਵੀ ਤੇ ਦੇਸ਼ ਦੀ ਲੜਾਈ ਸੀ, ਉਹ ਵੀ ਤੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਸੀਗਾ ਜਿਹਦੇ ਲਈ ਇਹ ਕਰਜ਼ਾ ਲਿਆ ਗਿਆ। ਤੇ ਤੁਸੀਂ ਇਹਨੂੰ ਵੀ ਡਿਫੈਂਸ 'ਚ ਹੀ ਰੱਖ ਦਿੰਦੇ ਵੀ ਪੰਜਾਬੀ ਹਰ ਵੇਲੇ ਯਾਰ ਡਿਫੈਂਸ ਕਰਦੇ ਨੇ, ਪੰਜਾਬ ਨੂੰ ਡਿਫੈਂਡ ਕਰਦੇ ਨੇ। 4 ਲੱਖ ਕਰੋੜ ਰੁਪਈਏ ਦਾ ਕਰਜ਼ਾ ਜਿਹਦੇ ਨਾਲ ਪੰਜਾਬ ਨੂੰ ਅੱਜ ਤੱਕ ਸਾਹ ਨਹੀਂ ਆਉਂਦਾ, ਇੰਨਾ ਇੰਨਾ ਵਿਆਜ ਦੇਣਾ ਪੈਂਦਾ ਵਾ, ਉਹਦੇ ਉੱਪਰ ਵੀ ਤੁਸੀਂ ਕੋਈ ਐਲਾਨ ਕਰਕੇ ਨਹੀਂ ਗਏ। ਕੀ ਇਹ ਪੰਜਾਬੀਆਂ ਦਾ ਅਪਮਾਨ ਨਹੀਂ ਹੈ? ਸੋ ਮੇਰੀ ਤੁਹਾਨੂੰ ਅਖੀਰ 'ਚ ਬੇਨਤੀ ਹੈ, ਜੇ ਤੁਸੀਂ ਸੋਚ ਰਹੇ ਹੋ ਵੀ ਪੰਜਾਬ 'ਚ ਤੁਸੀਂ ਸਰਕਾਰ ਬਣਾਉਣੀ ਹੈ ਤੇ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਰਕਾਰ ਪਿਆਰ ਨਾਲ ਬਣਾਈ ਜਾਵੇ, ਨਾ ਕਿ ਧੱਕੇ ਨਾਲ। ਪੰਜਾਬ ਦਾ ਕਿਸਾਨ ਮਜ਼ਦੂਰ ਇਹ ਭੁੱਖਾ ਮਰ ਰਿਹਾ, ਆਪਣੀ ਉਹਦੀ ਰੋਜੀ ਰੋਟੀ ਦੇ ਪ੍ਰਬੰਧ ਉਹਨੂੰ ਕਰਨਾ ਪੈਂਦਾ ਵਾ। ਨਰੇਗਾ ਜਾਂ ਜਿਹਨੂੰ ਹੁਣ ਨਵਾਂ ਨਾਂ ਦੇ ਦਿੱਤਾ ਜੀ ਰਾਮ ਜੀ, ਉਹਦੇ ਰਾਹੀਂ ਰੋਟੀ ਨਾ ਦੇ ਕੇ ਸਗੋਂ ਉਹਨਾਂ ਨੂੰ ਇੱਜ਼ਤ ਮਾਣ ਦੀ ਰੋਟੀ ਦਾ ਪ੍ਰਬੰਧ ਕਰੋ। ਇਹ ਭੀਖ ਹੈ ਬਿਜਲੀ ਦੇਣੀ, ਇਸ ਤਰੀਕੇ ਦਿਹਾੜੀ ਦੇਣੀ, ਇੱਜ਼ਤ ਮਾਣ ਦੀ ਰੋਟੀ ਦਾ ਪ੍ਰਬੰਧ ਕਰੋ। ਪੰਜਾਬ ਨੂੰ ਵਪਾਰ ਦਿਓ, ਪੰਜਾਬ ਦਾ ਬਾਰਡਰ ਖੋਲੋ, ਪੰਜਾਬ ਆਪ ਹੀ ਖੁਸ਼ਹਾਲ ਹੋ ਜਾਣਾ ਵਾ। ਪੰਜਾਬ ਦੇ ਲੋਕਾਂ ਦਾ ਇੱਜ਼ਤ ਮਾਣ ਬਹਾਲ ਕਰੋ, ਤੁਹਾਡੀ ਦਿੱਲੀ ਬੈਠਿਆਂ ਵੀ ਲੋਕ ਸਰਕਾਰ ਬਣਾ ਦੇਣਗੇ। ਮੇਰੀ ਗੱਲ ਯਾਦ ਰੱਖਿਓ, ਪੰਜਾਬ ਤਬਾਹ ਹੋ ਰਿਹਾ ਵਾ। ਸਿਰਫ ਵੋਟਾਂ ਦੇ ਨਾਂ ਦੇ ਉੱਤੇ ਆਪਾਂ ਰਾਜਨੀਤੀ ਕਰ ਰਹੇ ਹਾਂ। ਪੰਜਾਬ ਦਾ ਦੌਰਾ ਜਿਹੜਾ ਤੁਹਾਡਾ ਉਹ ਸਿਰਫ ਮਤਲਬ ਵੋਟਾਂ ਤੱਕ ਹੀ ਸੀਮਤ ਰਹਿ ਗਿਆ ਵੀ ਆਪਾਂ ਪਾੜਾ ਹੀ ਇੰਨਾ ਜ਼ਿਆਦਾ ਹਿੰਦੂ ਸਿੱਖ ਦੇ ਵਿੱਚ ਵਧਾ ਦਿੱਤਾ ਵੀ ਇੱਕ ਫਿਰਕੇ ਦੇ ਲੋਕ ਆਪਾਂ ਇਕੱਠੇ ਕਰਨੇ ਚਾਹੁੰਦੇ ਹਾਂ, ਇੱਕ ਤਬਕੇ ਦੇ ਲੋਕ ਆਪਾਂ ਇਕੱਠੇ ਕਰਨੇ ਚਾਹੁੰਦੇ ਹਾਂ, ਉਹਨਾਂ ਦੀਆਂ ਵੋਟਾਂ ਲੈਣੀਆਂ ਚਾਹੁੰਦੇ ਹਾਂ। ਇਸ ਨੀਤੀ ਦੇ ਉੱਤੇ ਤੁਸੀਂ ਕੰਮ ਕਰ ਰਹੇ ਹੋ। ਕਿਸੇ ਨੇ ਬਹੁਤ ਖੂਬ ਕਿਸਾਨ ਅੰਦੋਲਨ ਵੇਲੇ ਵੀ ਬਹੁਤ ਵਧੀਆ ਬੋਲਿਆ ਸੀਗਾ, ਮੈਂ ਤੁਹਾਨੂੰ ਬੋਲ ਕੇ ਦੱਸਣ ਲੱਗਾ ਵੀ ਬਿਲਕੁਲ ਤੁਸੀਂ ਉਸ ਨੀਤੀ ਦੇ ਉੱਤੇ ਕੰਮ ਕਰ ਰਹੇ ਹੋ ਕਿ ਮਜ਼ਦੂਰ ਕੋ ਕਿਸਾਨ ਸੇ ਲੜਾ ਦੋ, माँ बाप को संतान से लड़ा दो, ਤੁਸੀਂ ਲੜਾਇਆ, ਇੱਕ ਭਰਾ ਬੀਜੇਪੀ ਚ ਹੈ, ਇੱਕ ਕਾਂਗਰਸ ਚ ਹੈ, ਇੱਕ ਅਕਾਲੀ ਦਲ ਚ ਹੈ। ਇਹੋ ਜਿਹੇ ਹਾਲਾਤ ਤੁਸੀਂ ਪੰਜਾਬ 'ਚ ਪੈਦਾ ਕੀਤੇ ਨੇ। ਕਿਸੇ ਨੇ ਬਹੁਤ ਖੂਬ ਬੋਲਿਆ ਸੀਗਾ ਕਿ मज़दूर को किसान से लड़ा दो, माँ बाप को संतान से लड़ा दो, अफसर को जवान से लड़ा दो, भारत को पाकिस्तान से लड़ा दो, हिंदू को मुसलमान से लड़ा दो। ਬਸ ਇਹੀ ਚੱਲ ਰਿਹਾ। ਇੱਥੇ ਵੀ ਹਿੰਦੂ ਸਿੱਖ ਦਾ ਇੰਨਾ ਜ਼ਿਆਦਾ ਪਾੜਾ ਜਿਹੜਾ ਵਧਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿਰਫ ਇੱਕ ਫਿਰਕੇ ਦਾ ਵੋਟ ਬੈਂਕ ਆਪਾਂ ਪੱਕਾ ਕਰਨਾ ਵਾ। ਸੋ ਇਹਦੇ ਉੱਤੇ ਕੰਮ ਨਾ ਕਰੋ। ਇਹਨਾਂ ਚੀਜ਼ਾਂ ਨੇ ਤੇ ਅੱਗੇ ਹੀ ਪੰਜਾਬ ਨੂੰ ਖਾ ਲਿਆ, ਅੱਗੇ 84 ਵਾਲੇ ਦੌਰ ਦੇ ਵਿੱਚ, ਅੱਜ ਵੀ ਉਹ ਹਾਲਾਤ ਪੰਜਾਬ ਦੇ ਵਿੱਚ ਬਣੇ ਹੋਏ ਨੇ। ਜੇ ਪੰਜਾਬ 'ਚ ਤੁਸੀਂ ਵਾਕਿਆ ਹੀ ਸਰਕਾਰ ਬਣਾਉਣਾ ਚਾਹੁੰਦੇ ਹੋ ਦਿਲ ਨਾਲ, ਧੱਕੇ ਨਾਲ ਤੇ ਤੁਸੀਂ ਜਿਹੜੀ ਮਰਜ਼ੀ ਸਟੇਟ 'ਚ ਬਣਾ ਲੈਂਦੇ ਹੋ। ਜੇ ਵਾਕਿਆ ਹੀ ਪੰਜਾਬੀਆਂ ਦਾ ਦਿਲ ਜਿੱਤਣਾ ਚਾਹੁੰਦੇ ਹੋ ਤੇ ਪੰਜਾਬ ਉੱਜੜ ਗਿਆ, ਇਹਦਾ ਬਾਰਡਰ ਖੋਲੋ, ਇੱਥੇ ਵਪਾਰ ਦਾ ਬੰਦੋਬਸਤ ਕਰੋ, ਇੱਥੇ ਬੱਚਿਆਂ ਨੂੰ ਰੁਜ਼ਗਾਰ ਦਿਓ, ਇੱਥੇ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਪੂਰੀਆਂ ਹੋਣ, ਇੱਥੇ ਮਜ਼ਦੂਰਾਂ ਦੀਆਂ ਲੋੜਾਂ ਪੂਰੀਆਂ ਹੋਣ, ਨਾ ਕਿ ਲੋਕਾਂ ਨੂੰ ਜਾਤਾਂ ਪਾਤਾਂ ਤੇ ਧਰਮਾਂ ਦੇ ਵਿੱਚ ਲੜਾਓ। ਇਸ ਪਾਲਿਸੀ ਦੇ ਉੱਤੇ ਕੰਮ ਕਰੋ, ਕਮ ਸੇ ਕਮ ਪੰਜਾਬ ਦੇ ਉੱਤੇ ਰਹਿਮ ਕਰੋ, ਪੰਜਾਬ ਦੀ ਤਰੱਕੀ ਲਈ ਕੋਈ ਯੋਗਦਾਨ ਪਾਓ।